ਦੇਖੋ ਕੀ ਹੁੰਦਾ, ਕਈ ਵਾਰੀ ਕੋਈ ਬਲਾਈਂਡ ਪਰਸਨ, ਕੋਈ ਅੱਖਾਂ ਤੋਂ ਅੰਨਾ ਵਿਅਕਤੀ, ਸਰੀਰਕ ਅੱਖਾਂ ਤੋਂ ਅੰਨਾ ਵਿਅਕਤੀ ਜਦੋਂ ਆਪਣੇ ਘਰ ਵਿੱਚ ਜਾਂ ਆਪਣੇ ਮੁਹੱਲੇ ਵਿੱਚ ਰਹਿੰਦਾ ਨਾ, ਤੇ ਉਹਨੂੰ ਇੰਨਾ ਕੁ ਤਜਰਬਾ ਹੋ ਜਾਂਦਾ ਕਿ ਉਹਨੂੰ ਘਰ ਦੀਆਂ ਆਲਮੋਸਟ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ, ਕਿਹੜੀ ਚੀਜ਼ ਕਿੱਥੇ ਪਈ ਆ, ਪੌੜੀਆਂ ਕਿੱਥੇ ਆ, ਕੁਰਸੀਆਂ ਕਿੱਥੇ ਆ, ਬਾਥਰੂਮ ਕਿੱਥੇ ਆ, ਉਹਦਾ ਰੂਮ ਕਿੱਥੇ ਆ। ਹਾਲਾਂਕਿ ਉਹਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਫਿਰ ਵੀ ਉਹ ਆਪਣੇ ਮੰਜੇ ਤੋਂ ਉੱਠੇਗਾ, ਜੇ ਉਹਨੇ ਬਾਥਰੂਮ ਜਾਣਾ ਤੇ ਬਾਥਰੂਮ 'ਚ ਹੀ ਜਾਏਗਾ, ਜੇ ਉਹਨੇ ਵਿਹੜੇ ਵਿੱਚ ਬਹਿਣਾ ਤੇ ਉਹ ਵਿਹੜੇ 'ਚ ਹੀ ਬੈਠੂਗਾ, ਹਾਲਾਂਕਿ ਉਹਨੂੰ ਨਜ਼ਰ ਨਹੀਂ ਆਉਂਦਾ ਫਿਰ ਵੀ। ਸੇਮ ਤਰੀਕੇ ਨਾਲ ਅਸੀਂ ਅੱਖਾਂ ਵਾਲੇ ਅੰਨੇ ਆ। ਸਾਡੀ ਕੁਝ ਚੀਜ਼ਾਂ ਦੀ ਰੂਟੀਨ ਬਣ ਚੁੱਕੀ ਹੈ ਔਰ ਅਸੀਂ ਬਿਨਾਂ ਸੋਚਿਆਂ ਉਹ ਚੀਜ਼ਾਂ ਕਰਦੇ ਹਾਂ, ਬਿਨਾਂ ਧਿਆਨ ਦਿੱਤਿਆਂ ਉਹਨਾਂ ਚੀਜ਼ਾਂ ਨੂੰ ਕਰਦੇ ਹਾਂ, ਉਹਨਾਂ ਚੀਜ਼ਾਂ ਵੱਲ ਕਦੀ ਗੌਰ ਨਹੀਂ ਕਰਦੇ, ਪਰ ਸਾਡੀ ਆਦਤ ਬਣ ਚੁੱਕੀ ਆ ਤੇ ਅਸੀਂ ਉਹਨਾਂ ਚੀਜ਼ਾਂ ਨੂੰ ਦੁਹਰਾਉਂਦੇ ਰਹਿੰਦੇ ਆ ਵੇਖੋ ਵੇਖੀ, ਜਦ ਕਿ ਉਹਦਾ ਸਾਨੂੰ ਕੋਈ ਵੀ ਜਿਹੜਾ ਹੈ ਨਾ ਪਤਾ ਨਹੀਂ ਹੁੰਦਾ। ਜਿੱਦਾਂ ਮਜ਼ੇ ਦੀ ਗੱਲ, ਕੁਝ ਆਪਾਂ ਜਿਹੜੀਆਂ ਆਪਾਂ ਹੀ ਜਿਹੜੇ ਕੰਮ ਕਰਦੇ ਉਹਨਾਂ ਦੀਆਂ ਐਗਜ਼ਾਮਪਲਸ ਲੈਂਦੇ ਆ। ਕਈ ਵਾਰੀ ਕੀ ਹੁੰਦਾ, ਪ੍ਰੇਅਰ ਹੋ ਰਹੀ, ਠੀਕ ਹੈ, ਇੱਕ ਜਾਣੇ ਨੇ ਤਾੜੀਆਂ ਮਾਰੀਆਂ, ਪਤਾ ਨਹੀਂ ਉਹਦੇ ਅੰਦਰ ਕੀ ਆਇਆ ਹੋਊਗਾ, ਕੀ ਜੋਸ਼ ਆਇਆ ਉਹਦੇ ਅੰਦਰ, ਉਹਨੇ ਹੋਸ਼ ਵਿੱਚ ਤਾੜੀਆਂ ਮਾਰੀਆਂ ਜਾਂ ਬੇਹੋਸ਼ੀ ਦੇ ਵਿੱਚ ਤਾੜੀਆਂ ਮਾਰੀਆਂ, ਜਾਂ ਕੈਸੀ ਉਹਨੂੰ ਖੁਸ਼ੀ ਦੀ ਕੋਈ ਘੜੀ ਯਾਦ ਆ ਗਈ, ਕੀ ਉਹਦੇ ਕੰਨਾਂ ਵਿੱਚ ਫਰਿਸ਼ਤਿਆਂ ਨੇ ਕਹਿ ਦਿੱਤੀ ਗੱਲ ਜਿਹੜੀ ਉਹਨੇ ਤਾੜੀ ਮਾਰੀ, ਕੁਝ ਵੀ ਉਹਦਾ ਐਕਸਪੀਰੀਅੰਸ ਹੋਇਆ। ਪਰ ਪੰਜ ਸੱਤ ਨਾਲ ਹੋਰ ਤਾੜੀਆਂ ਮਾਰਨ ਲੱਗ ਗਏ, ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਕੋਈ ਉਹਨਾਂ ਦੇ ਨਾਲ ਕੁਝ ਵੀ ਨਹੀਂ ਸੀ ਹੋਇਆ, ਫਿਰ ਵੀ ਤਾੜੀਆਂ ਵੱਜ ਗਈਆਂ। ਕਈ ਵਾਰੀ ਇਦਾਂ ਹੀ ਹੁੰਦਾ ਕਿ ਤੁਸੀਂ ਸਟੇਜ ਤੋਂ ਕੋਈ ਗੱਲ ਨੂੰ ਸੁਣ ਰਹੇ ਆ, ਕਿਸੇ ਨੂੰ ਉਹ ਗੱਲ ਬਹੁਤ ਚੰਗੀ ਲੱਗੀ ਤਾਂ ਉਹਨੇ ਕਿਹਾ ਵਾਹ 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 ਵਾਹ, ਮਤਲਬ ਉਹਨੇ ਮਾਰੀ ਤਾੜੀ, ਠੀਕ ਹੈ। ਤਾਂ ਕਈ ਸੁੱਤੇ ਹੁੰਦੇ ਆ ਤੇ ਤਾੜੀ ਦੀ ਆਵਾਜ਼ ਸੁਣ ਕੇ ਇੱਕਦਮ ਉੱਠੇ, ਉਹਨਾਂ ਨੇ ਇੱਕਦਮ ਹੁਜਕਾ ਮਾਰ ਕੇ ਫਟਾਫਟ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਗੱਲ ਤਾਂ ਸੁਣੀ ਵੀ ਨਹੀਂ ਸੀ, ਪਰ ਉਹ ਸੁੱਤੇ ਹੋਏ ਸੀ, ਤਾੜੀ ਦੀ ਆਵਾਜ਼ ਸੁਣੀ ਤੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਇਨਸਾਨ ਆ, ਉਹ ਗੀਤ ਸੁਣ ਰਿਹਾ ਆ, ਉਹ ਇੰਜੋਏ ਕਰ ਰਿਹਾ ਆ ਉਸ ਗੀਤ ਨੂੰ, ਕਿਉਂਕਿ ਉਹਨੂੰ ਉਹਦੇ ਅਲਫਾਜ਼ ਜਿਹੜੇ ਆ ਉਹ ਚੰਗੇ ਲੱਗ ਰਹੇ ਆ, ਉਸ ਗੀਤ ਦੀ ਉਹਨੂੰ ਬੜੀ ਸਮਝ ਆ ਰਹੀ ਆ, ਇਸ ਲਈ ਉਹ ਨੱਚ ਰਿਹਾ ਆ, ਠੀਕ ਹੈ। ਉਹ ਇਸ ਲਈ ਨੱਚ ਰਿਹਾ ਕਿਉਂਕਿ ਉਹਦੇ ਅੰਦਰ ਨੂੰ ਉਹ ਅੱਖਰ ਛੂਹ ਗਏ, ਉਹਨੂੰ ਚੰਗੇ ਲੱਗੇ, ਉਹਦੇ ਮਨ ਨੂੰ ਖੁਸ਼ੀ ਆ ਗਈ, ਉਹਨੇ ਨੱਚਣਾ ਸ਼ੁਰੂ ਕਰ ਦਿੱਤਾ, ਉਹਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਉਹਨੇ ਝੂਮਣਾ ਸ਼ੁਰੂ ਕਰ ਦਿੱਤਾ। ਪਰ ਇੱਕ ਆ ਚਿੰਤਾ ਵਿੱਚ ਡੁੱਬਿਆ ਆ, ਅੱਖਰਾਂ ਦਾ ਪਤਾ ਨਹੀਂ ਕੀ ਬੋਲਿਆ ਜਾ ਰਿਹਾ ਆ, ਸਮਝ ਵੀ ਨਹੀਂ ਆ ਰਿਹਾ ਕਿ ਕੀ ਹੋ ਰਿਹਾ ਆ, ਉਹ ਫਿਰ ਵੀ ਉਹੀ ਕੁਛ ਕਰੀ ਜਾ ਰਿਹਾ ਦੂਜੇ ਵੱਲ ਦੇਖ ਕੇ। ਇਹ ਕੀ ਆ? ਅੱਖਾਂ ਵਾਲਾ ਅੰਨਾ।
ਔਰ ਸਾਨੂੰ ਇਸ ਅੰਧਰਾਤੇ ਵਿੱਚੋਂ ਬਾਹਰ ਆਉਣ ਦੀ ਜ਼ਰੂਰਤ ਆ। ਆਪਣੇ ਆਪਣੇ ਤਜਰਬੇ ਦੇ ਨਾਲ ਚੀਜ਼ਾਂ ਕਰੋ। ਮੈਂ ਤੁਹਾਨੂੰ ਕਹਿੰਨੀ ਆ, ਸੱਚੀ ਜਦੋਂ ਵੇਖ ਕੇ ਤਾੜੀ ਮਾਰਨ ਦੇ ਵਿੱਚ ਓਨਾ ਮਜ਼ਾ ਨਹੀਂ ਹੈ, ਜਦੋਂ ਤੁਹਾਡੇ ਅੰਦਰੋਂ ਕੁਝ ਉੱਠੇ ਤੇ ਤਾੜੀਆਂ ਵੱਜਣ, ਜਿੰਨਾ ਮਜ਼ਾ ਉਸ ਤਾੜੀ ਦੇ ਵਿੱਚ ਆ। ਜਾਗ ਕੇ ਤਾੜੀਆਂ ਮਾਰਨ 'ਚ ਜਿੰਨਾ ਮਜ਼ਾ ਆ ਨਾ, ਸੁੱਤਿਆਂ ਤਾੜੀਆਂ ਮਾਰਨ ਦੇ ਵਿੱਚ ਓਨਾ ਮਜ਼ਾ ਨਹੀਂ ਆ। ਜਾਗ ਕੇ ਤਾੜੀ ਮਾਰਨ ਦਾ ਮਤਲਬ ਅਵੇਅਰਨੈਸ ਦੇ ਵਿੱਚ ਅੰਦਰੋਂ ਸੁਚੇਤ ਹੋ ਕੇ, ਸਮਝ ਕੇ ਕਿਸੇ ਚੀਜ਼ ਨੂੰ, ਕਿਸੇ ਵੱਲ ਦੇਖ ਕੇ ਭੰਗੜਾ ਪਾਉਣ ਦੇ ਵਿੱਚ ਕੋਈ ਆਨੰਦ ਨਹੀਂ ਆ। ਤੁਹਾਡੇ ਅੰਦਰੋਂ ਭੰਗੜਾ ਪਵੇ, ਤੁਹਾਡੇ ਅੰਦਰ ਨੂੰ ਆਨੰਦ ਆਵੇ, ਤੁਹਾਡਾ ਮਨ ਝੂਮੇ, ਤੁਹਾਨੂੰ ਉਹ ਅੱਖਰ ਜਿਹੜੇ ਆ ਛੂਹਣ, ਤੁਹਾਡੇ ਤੁਹਾਡੀ ਸਿਚੁਏਸ਼ਨ ਦੇ ਨਾਲ ਵਰਡਸ ਰਿਲੇਟ ਕਰ ਰਹੇ ਆ, ਤੁਹਾਨੂੰ ਅੰਦਰੋਂ ਚੇਂਜ ਕਰ ਰਹੇ ਆ। ਤੁਹਾਨੂੰ ਪਤਾ, ਜਿਹੜਾ ਦੇਖ ਕੇ ਭੰਗੜਾ ਪਾਉਂਦਾ ਨਾ, ਉਹ ਇਦਾਂ ਜਕੜਿਆ ਜਿਹਾ ਹੁੰਦਾ, ਉਹਨੂੰ ਉਹਦਾ ਬਿਲਕੁਲ ਹੀ ਵੱਖਰਾ ਤਰੀਕਾ ਹੁੰਦਾ। ਪਰ ਜਿਹਦੇ ਅੰਦਰੋਂ ਭੰਗੜੇ ਪੈਂਦੇ ਆ ਨਾ, ਉਹਨੂੰ ਫਰਕ ਨਹੀਂ ਪੈਂਦਾ ਕਿ ਮੇਰੇ ਸਾਹਮਣੇ ਕੌਣ ਆ, ਮੇਰੇ ਅੱਗੇ ਪਿੱਛੇ ਕੌਣ ਆ। ਬਸ ਉਹ ਫਿਰ ਨਿਹਾਲ ਹੁੰਦਾ। ਉਹ ਉਹ ਸਟੈਪ ਨਹੀਂ ਕਾਊਂਟ ਕਰਦਾ ਕਿ ਮੇਰੇ ਸਟੈਪ ਢੋਲ ਨਾਲ ਰਲਦੇ ਆ ਕਿ ਨਹੀਂ, ਕਿਉਂਕਿ ਉਹਦੇ ਲਈ ਢੋਲ ਵੱਜੇ ਜਾਂ ਨਾ ਵੱਜੇ, ਉਹਦੇ ਭੰਗੜੇ ਪੈਣ ਡਏ ਹੁੰਦੇ ਆ। ਉਹਨੂੰ ਢੋਲ ਦੀ ਲੋੜ ਨਹੀਂ ਆ, ਉਹਨੂੰ ਤਾਲ ਦੀ ਲੋੜ ਨਹੀਂ ਆ, ਉਹਦੀ ਤਾਂ ਸੁਰ ਜੁੜ ਗਈ। ਉਹ ਉਹ ਉਹਨੂੰ ਇੱਥੇ ਦੇ ਨਾਦ ਦੀ ਜ਼ਰੂਰਤ ਨਹੀਂ, ਉਹ ਅਨਹਦ ਨਾਦ ਦੇ ਨਾਲ ਜੁੜ ਗਿਆ। ਫਿਰ Song ਬੰਦ ਵੀ ਹੋ ਜਵੇ ਤਦ ਵੀ ਭੰਗੜਾ ਪੈਂਦਾ ਆ, ਕਿਉਂਕਿ ਉਹ ਬਾਹਰੋਂ ਨਹੀਂ ਜੁੜਿਆ, ਉਹ ਅੰਦਰੋਂ ਜੁੜਿਆ ਆ। ਪਰ ਜਿਹੜੇ ਬਾਹਰੋਂ ਜੁੜੇ ਆ, ਉਹ ਉਸੇ ਵੇਲੇ, ਜਿੱਦਾਂ ਤੁਸੀਂ ਚੱਲਦੀ ਹੋਈ ਮੂਵੀ ਨੂੰ ਪੌਜ਼ ਕਰ ਦਿੰਨੇ ਆ, ਰੋਕ ਦਿੰਨੇ, ਸਟਾਪ ਕਰ ਦਿੰਨੇ ਆ, ਉਹ ਉਸੇ ਤਰ੍ਹਾਂ ਹੀ ਸਟਾਪ ਹੋ ਜਾਂਦੇ ਆ। ਉਹਨਾਂ ਦੀਆਂ ਤਾੜੀਆਂ ਸੇਮ ਟਾਈਮ ਤੇ ਰੁਕਣਗੀਆਂ, ਉਹਨਾਂ ਦੇ ਸਟੈਪ ਸੇਮ ਟਾਈਮ ਤੇ ਚੇਂਜ ਹੋਣਗੇ, ਢੋਲ ਦੀ ਬੀਟ ਦੇ ਨਾਲ ਤੇਜ਼ ਹੋਣਗੇ, ਢੋਲ ਦੀ ਬੀਟ ਦੇ ਨਾਲ ਸਲੋ ਹੋ ਜਾਣਗੇ। ਇਹ ਕੀ ਆ? ਇਹ ਆ ਸੰਸਾਰਕ ਭੰਗੜਾ। ਪਰ ਜਿਹੜਾ ਆਤਮਿਕ ਆ, ਉਹਨੂੰ ਕੋਈ ਤਾਲ ਦੇ ਨਾਲ ਫਰਕ ਨਹੀਂ ਆ। ਮੈਂ ਤੁਹਾਨੂੰ ਕਹਿੰਨੀ ਆ, ਤੁਹਾਡੇ ਜੀਵਨ ਵਿੱਚ ਭੰਗੜੇ ਪੈਣ, ਪਰ ਆਤਮਿਕ, ਤੁਹਾਡੇ ਅੰਦਰ ਨੂੰ ਇੰਨੀ ਖੁਸ਼ੀ ਹੋਵੇ, ਤੁਹਾਡੇ ਮਨ ਨੂੰ ਇੰਨਾ ਚਾਅ ਚੜਿਆ ਹੋਵੇ ਕਿ ਤੁਹਾਡਾ ਮਨ ਨੱਚਣ ਨੂੰ ਕਰੇ। ਤੁਹਾਨੂੰ ਇਹੋ ਜਿਹੀਆਂ ਗੱਲਾਂ ਸਮਝ ਆਉਣ ਕਿ ਤਾੜੀਆਂ ਤੁਹਾਡੇ ਅੰਦਰੋਂ ਵੱਜਣ। ਮੈਂ ਕਹਿੰਨੀ, ਫਰਿਸ਼ਤੇ ਆਉਣ ਤੇ ਤੁਹਾਨੂੰ ਖੁਸ਼ੀ ਦੀਆਂ ਖਬਰਾਂ ਦੇਣ। ਤੁਸੀਂ ਕਿਸੇ ਵੱਲ ਦੇਖ ਕੇ ਨਹੀਂ, ਤੁਸੀਂ ਉਹਨਾਂ ਖੁਸ਼ੀ ਦੀਆਂ ਖਬਰਾਂ ਦਾ ਕਰਕੇ ਹੱਸੋ, ਤੁਸੀਂ ਉਹਨਾਂ ਖੁਸ਼ੀ ਦੀਆਂ ਖਬਰਾਂ ਦਾ ਕਰਕੇ ਨੱਚੋ। ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਤੁਹਾਨੂੰ ਖੁਸ਼ੀ ਬਖਸ਼ੇ, ਤੁਹਾਡੇ ਬੰਧਨਾਂ ਨੂੰ ਤੋੜੇ। ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਤੁਹਾਡੇ ਦਿਲਾਂ ਨੂੰ ਛੂਏ, ਤੁਹਾਡੇ ਜੀਵਨ ਨੂੰ ਛੂਏ, ਤਦ ਤੁਸੀਂ ਇੱਕ ਉਤਸਵ ਜਿਹੇ ਮਾਹੌਲ ਦੇ ਵਿੱਚ ਸ਼ਾਮਿਲ ਹੋ ਜਾਓ। ਮੇਰੇ ਮਨ ਦੀ ਇੱਛਾ ਹੈ ਕਿ ਕੁਝ ਇਦਾਂ ਦਾ ਹੋਵੇ, ਵਿਖਾਵਾ ਨਹੀਂ, ਕਿਸੇ ਦਾ ਕਰਕੇ ਨਹੀਂ ਕਿ ਇਹ ਇਹਨੇ ਤਾੜੀਆਂ ਮਾਰੀਆਂ ਮੈਂ ਵੀ ਮਾਰਾਂ, ਕਿ ਜੇ ਮੈਂ ਨਾ ਮਾਰੀਆਂ ਤਾਂ ਲੋਕੀ ਕਹਿਣਗੇ ਇਹਨੂੰ ਤਾਂ ਪਵਿੱਤਰ ਆਤਮਾ ਮਿਲ ਗਿਆ, ਇਹ ਇਹਨੇ ਕਦੀ ਤਾੜੀ ਨਹੀਂ ਮਾਰੀ, ਇਹ ਕਦੀ ਕੰਬਿਆ ਨਹੀਂ, ਇਹ ਕਦੀ ਡਿੱਗਿਆ ਨਹੀਂ, ਇਹਨੂੰ ਸ਼ਾਇਦ ਪਵਿੱਤਰ ਆਤਮਾ ਨਹੀਂ ਮਿਲਿਆ, ਪਤਾ ਨਹੀਂ ਇਹ ਕਿੱਡਾ ਕੁ ਪਾਪੀ ਹੋਊਗਾ ਜਿਹੜਾ ਇਹ ਕਦੀ ਇਹਨੂੰ ਕੰਬਣੀ ਨਹੀਂ ਛੇੜਦੀ, ਕਦੀ ਓਵਰ ਰਿਐਕਟ ਨਹੀਂ ਕਰਦਾ। ਤੇ ਅਸੀਂ ਉਸ ਚੀਜ਼ ਵਿੱਚ ਆਪਣੇ ਆਪ ਨੂੰ ਰਿਲੀਜੀਅਸ ਦਿਖਾਉਣ ਦੇ ਚੱਕਰ ਵਿੱਚ ਕਈ ਵਾਰੀ ਫੇਕ ਡਰਾਮਾ ਕਰਦੇ ਹਾਂ। ਇਦਾਂ ਦਾ ਕੁਝ ਵੀ ਤੁਹਾਨੂੰ ਕਰਨ ਦੀ ਜ਼ਰੂਰਤ ਨਹੀਂ। ਦੇਖੋ, ਜੇਕਰ ਤੁਸੀਂ ਫੇਕ ਡਰਾਮਾ ਕਰੋਗੇ, ਮੇਰੇ ਸਾਹਮਣੇ ਮੈਨੂੰ ਅਸਲੀ ਲੱਗ ਸਕਦਾ ਹੈ, ਤੁਹਾਡੇ ਸੱਜੇ ਖੱਬੇ ਬੈਠਣ ਵਾਲਿਆਂ ਨੂੰ ਅਸਲੀ ਲੱਗ ਸਕਦਾ ਹੈ, ਪਰ ਜਿਹਦੀ ਹਜ਼ੂਰੀ ਦੇ ਵਿੱਚ ਉਹ ਕੀ ਉਹਦੇ ਤੋਂ ਵੀ ਲੁਕ ਜੂਗਾ? ਉਹਨੂੰ ਤੇ ਪਤਾ ਨਾ ਕਿ ਮੈਂ ਛੂਇਆ ਕਿ ਨਹੀਂ ਛੂਇਆ। ਉਹ ਤੇ ਕਹੇਗਾ ਮੈਂ ਤਾਂ ਤੇਰੇ ਨੇੜੇ ਵੀ ਨਹੀਂ ਆਇਆ ਤੇ ਤੂੰ ਕੀ ਕਰੀ ਜਾਂਦਾ ਆ?